ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। 2026 ਚੜ੍ਹਨ ਵਾਲਾ ਤੇ 2025 ਦਾ ਇਹ ਆਖਰੀ ਸਮਾਂ ਚੱਲ ਰਿਹਾ, ਆਖਰੀ ਦਿਨ। ਅੱਜ 31 ਦਸੰਬਰ ਤੇ ਕੱਲ੍ਹ ਨੂੰ ਜਿਹੜਾ ਉਹ 2026 ਸ਼ੁਰੂ ਹੋ ਜਾਣਾ। 2025 ਦੇ ਵਿੱਚ ਬਹੁਤ ਕੁਝ ਵਾਪਰਿਆ, ਕਈ ਘਟਨਾਵਾਂ ਇੱਦਾਂ ਦੀਆਂ ਹੋਈਆਂ। ਅਸੀਂ ਸਾਰਿਆਂ ਦਾ ਹਲਕਾ ਜਿਹਾ ਜ਼ਿਕਰ ਕਰਦੇ ਹਾਂ, ਕਿਉਂਕਿ ਇਹ ਵਰ੍ਹਾ ਜਿਹੜਾ ਉਹ ਕਈ ਲੋਕ ਕਹਿੰਦੇ ਸੀਗੇ ਕਿ ਬਹੁਤ ਮਾੜਾ ਬੀਤਿਆ ਤੇ ਬਹੁਤ ਕੁਝ ਅਜੀਬ ਵੀ ਹੋਇਆ ਇਹਦੇ ਵਿੱਚ ਤੇ ਬਹੁਤ ਕੁਝ ਚੰਗਾ ਵੀ ਹੋਇਆ। ਬਹੁਤ ਸਾਰੇ ਲੋਕ ਹੋਣੇ ਆ ਤੇ ਜਿਨ੍ਹਾਂ ਦੀ ਮਤਲਬ ਕਿ 2024 ਜਦੋਂ ਲਾਸਟ ਦਿਨ ਹੋਊਗਾ, ਉਹ ਤੋਂ ਲੈ ਕੇ ਅੱਜ 2025 ਦਾ ਲਾਸਟ ਦਿਨ ਆ, ਉਹਦੇ ਵਿੱਚ ਕੋਈ ਨਾ ਕੋਈ ਦੁਨੀਆ ਤੋਂ ਚਲਾ ਗਿਆ, ਡੈਥ ਹੋ ਗਈ ਤੇ ਕਿਸੇ ਦਾ ਆਗਾਜ਼ ਹੋਇਆ, ਕੋਈ ਨਵੇਂ ਜਨਮ ਹੋਏ, ਕੋਈ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਤੇ ਬਹੁਤ ਕੁਝ ਇੱਦਾਂ ਦਾ ਜਿਹੜਾ ਵਾਪਰ ਜਾਂਦਾ। ਪੰਜਾਬ ਦੇ ਵਿੱਚ ਵੀ ਕੁਝ ਮੇਨ ਚੀਜ਼ਾਂ ਹੋਈਆਂ, ਜਿਵੇਂ ਕਸ਼ਮੀਰ ਦੇ ਵਿੱਚ ਜਿਹੜਾ ਪੁਲਵਾਮਾ ਹੋਇਆ ਸੀ, ਅਟੈਕ ਹੋਇਆ, ਤੇ ਉਹ ਤੋਂ ਬਾਅਦ ਭਾਰਤ ਪਾਕ ਜੰਗ ਦੇ ਜਿਹੜੇ ਬੱਦਲ ਛਾ ਗਏ ਸੀਗੇ ਤੇ ਲੜਾਈ ਵੀ ਹੋਈ ਤੇ ਬਹੁਤ ਸਾਰੇ ਲੋਕਾਂ ਦੀ ਜਾਨ ਜਿਹੜੀ ਮੁੱਠੀ ਵਿੱਚ ਆਈ ਰਹੀ। ਪੂਰਾ ਮਹੀਨਾ ਜਿਹੜਾ ਇਹ ਵਾਰ ਚੱਲਦੀ ਰਹੀ ਤੇ ਉਹਦਾ ਅਸਰ ਜਿਹੜਾ ਉਹ ਸਾਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਦੂਜੀ ਜਿਹੜੀ ਸਭ ਤੋਂ ਵੱਡੀ ਘਟਨਾ ਹੋਈ, ਉਹ ਸੀ ਹੜ੍ਹ ਵਾਲੀ। ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੇ ਹੜ੍ਹ ਆਏ ਤੇ ਪੰਜਾਬੀਆਂ ਨੇ ਉਹਨਾਂ ਦਾ ਜਿਹੜਾ ਸਹਿਯੋਗ ਕੀਤਾ, ਉਹਨਾਂ ਨੂੰ ਉਹਨਾਂ ਦੇ ਮਦਦ ਕੀਤੀ, ਲੰਗਰ ਲਾਏ, ਘਰ ਬਣਾ ਕੇ ਦਿੱਤੇ, ਬਹੁਤ ਕੁਛ, ਬਹੁਤ ਸੇਵਾਵਾਂ ਚੱਲੀਆਂ। ਉਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਉਹ 2025 ਦੇ ਵਿੱਚ ਚੱਲਦੀਆਂ ਰਹੀਆਂ। 2025 ਦੇ ਵਿੱਚ ਕੁਝ ਚੋਣਾਂ ਵੀ ਹੋਈਆਂ ਆ, ਪਿੱਛੇ ਜਿਹੇ ਲੰਘ ਕੇ ਗਈ ਆ, ਤੇ ਉਹ ਤੋਂ ਪਹਿਲਾਂ ਤਰਨ ਤਾਰਨ ਵਾਲੀ ਹੋਈ ਆ, ਲੁਧਿਆਣੇ ਵਾਲੀ ਹੋਈ ਆ। ਇੱਦਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਜਿਹਦੇ ਵਿੱਚ ਸੱਤਾਧਾਰੀ ਪਾਰਟੀ ਜਿਹੜੀ ਆ ਉਹ ਜਿੱਤਦੀ ਰਹੀ ਆ।
ਬਹੁਤ ਸਾਰੇ ਲੋਕ ਜਿਹੜੇ ਆ, ਖਾਸ ਕਰਕੇ ਜਿਹੜੇ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਆ, ਉਹ ਚੜ੍ਹਾਈ ਕਰ ਗਏ, ਰਾੜਾ ਸਾਹਿਬ ਵਾਲੇ ਬਾਬਾ ਜੀ ਚੜ੍ਹਾਈ ਕਰ ਗਏ। ਇਸੇ ਤਰ੍ਹਾਂ ਬਹੁਤ ਸਾਰੀਆਂ ਗੋਲੀਬਾਰੀ ਦੀਆਂ ਘਟਨਾਵਾਂ ਵੀ ਹੋਈਆਂ, ਜਿਹਦੇ ਵਿੱਚ ਬਹੁਤ ਸਾਰੀਆਂ ਜਾਨਾਂ ਗਈਆਂ। ਯੁੱਧ ਨਸ਼ਿਆਂ ਵਿਰੁੱਧ ਵੀ ਚੱਲਿਆ। ਨਸ਼ਾ ਸਮਗਲਰਾਂ ਦੇ ਜਿਹੜੇ ਆ ਉਹ ਘਰ ਢਾਉਣ ਵਾਲੀ ਪ੍ਰਕਿਰਿਆ ਵੀ ਇਸੇ ਸਾਲ ਦੇ ਵਿੱਚ ਹੋਈ, ਅਸੀਂ ਦੇਖੀ। ਇਹ ਤੋਂ ਇਲਾਵਾ ਪੂਰੇ ਭਾਰਤ ਦੀ ਗੱਲ ਕਰੀਏ, ਉਹਦੇ ਵਿੱਚ ਕਿੰਨੀਆਂ ਘਟਨਾਵਾਂ ਹੋਈਆਂ ਇਸੇ ਤਰ੍ਹਾਂ ਦੀਆਂ ਜਿਹੜੀਆਂ ਚੋਣਾਂ ਵਾਲੀ, ਚਲੋ ਆ ਬਿਹਾਰ ਵਿੱਚ ਹੋਈ, ਅਤੇ ਹੋਰ ਛੋਟੇ ਮੋਟੇ ਜਿਹੜੇ ਆ ਉਹ ਰਾਜ ਜਿੱਥੇ ਚੋਣਾਂ ਹੋਈਆਂ। ਅਤੇ ਸਭ ਤੋਂ ਵੱਡਾ ਜੇ ਕੋਈ ਘਟਨਾ ਹੋਈ ਆ, ਉਹ ਜਿਹੜੀ ਇੱਕ ਪੁਲਵਾਮਾ ਵਾਲੀ ਹੋਈ, ਭਾਰਤ ਪਾਕ ਵਾਲੀ, ਜਿਹਦੀ ਆਪਾਂ ਪਹਿਲਾਂ ਗੱਲ ਕੀਤੀ ਆ। ਅਤੇ ਉਹ ਤੋਂ ਇਲਾਵਾ ਗੁਜਰਾਤ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ, ਜਿਹਦੇ ਵਿੱਚ 171 ਲੋਕ ਮਾਰੇ ਗਏ। ਇਹ ਸਭ ਤੋਂ ਵੱਡੀ ਘਟਨਾ। ਇੱਕ ਘਟਨਾ ਹੋਈ ਸੀ ਜਦੋਂ IPL ਜਿੱਤ ਕੇ ਜਦੋਂ ਉੱਥੇ ਜਸ਼ਨ ਮਨਾਇਆ ਜਾ ਰਿਹਾ ਸੀ ਸਾਊਥ ਇੰਡੀਆ ਦੇ ਵਿੱਚ, ਉੱਥੇ ਭਗਦੜ ਮਚੀ, ਉਹਦੇ ਵਿੱਚ ਲੋਕ ਮਾਰੇ ਗਏ। ਇੱਕ ਥਾਂ ਦੇ ਉੱਤੇ ਕੋਈ ਪੁਲ ਦੇ ਨਾਲ ਸੰਬੰਧਿਤ ਵੀ ਘਟਨਾ ਹੋਈ ਸੀਗੀ, ਜਿੱਥੇ ਭਗਦੜ ਮਚੀ। ਫਿਰ ਇੱਕ ਬਾਬੇ ਦੇ ਡੇਰੇ ਦੇ ਉੱਤੇ ਵੀ ਹੋਈ, ਉੱਥੇ ਵੀ ਭਗਦੜ ਮਚੀ। ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਕਾਫੀ ਹੁੰਦੀਆਂ ਰਹੀਆਂ। ਇੱਕ ਕੁੰਭ ਦਾ ਮੇਲਾ ਵੀ ਚੱਲਿਆ, ਉਹਦੇ ਵਿੱਚ ਵੀ ਭਗਦੜ ਮਚੀ ਸੀ, ਉੱਥੇ ਵੀ ਕਈ ਲੋਕ ਜਿਹੜੇ ਆ ਉਹ ਜ਼ਖਮੀ ਵੀ ਹੋਏ ਅਤੇ ਮਾਰੇ ਵੀ ਗਏ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ। ਇਹਨਾਂ ਦਿਨਾਂ ਦੇ ਵਿੱਚ ਬੰਗਲਾਦੇਸ਼ ਵਾਲੀ ਜਿਹੜੀ ਆ ਉਹ ਚੱਲ ਰਹੀ ਆ, ਜਿਹਦੇ ਵਿੱਚ ਉੱਥੇ ਕਈ ਇੰਡੀਅਨ ਜਿਹੜੇ ਹਿੰਦੂ ਆ, ਉਹਨਾਂ ਨੂੰ ਤਿੰਨ ਚਾਰ ਇੱਦਾਂ ਦੇ ਹੋ ਗਏ ਕੇਸ, ਜਿਹਦੇ ਵਿੱਚ ਉਹ ਮਾਰ ਦਿੱਤੇ ਗਏ। ਅਤੇ ਹੋਰ ਵੀ ਇਹ ਤੋਂ ਪਹਿਲਾਂ ਵੀ ਹੋ ਕੇ ਹਟਿਆ। ਅਤੇ ਹੋਰ ਬਾਲੀਵੁੱਡ ਦੇ ਵਿੱਚ ਸਾਡੇ ਜਿਹੜੇ ਬਹੁਤ ਪਿਆਰੇ ਐਕਟਰ ਆ ਜਿਹੜੇ ਆ ਉਹ ਦੁਨੀਆ ਤੋਂ ਐਸੇ 2025 ਦੇ ਵਿੱਚ ਚਲੇ ਗਏ, ਜਿਹਦੇ ਵਿੱਚ ਆਪਣੇ ਪੰਜਾਬ ਦੇ ਧਰਮਿੰਦਰ ਦੀ ਗੱਲ ਜਿਹੜੀ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ, ਜਿਹਦੇ ਕਰਕੇ ਯਾਨੀ ਕਿ ਪੰਜਾਬ ਦਾ ਨਾਮ ਉੱਥੇ ਬਾਲੀਵੁੱਡ ਦੇ ਵਿੱਚ ਕਾਫੀ ਚੱਲਦਾ ਸੀਗਾ। ਪੰਜਾਬ ਦਾ ਪੁੱਤਰ ਕਿਹਾ ਜਾਂਦਾ ਸੀ ਜਿਹਨੂੰ, ਧਰਮਿੰਦਰ, ਉਹ ਦੁਨੀਆ ਤੋਂ ਚਲੇ ਗਏ। ਮਨੋਜ ਕੁਮਾਰ ਚਲੇ ਗਏ ਅਤੇ ਸਤੀਸ਼ ਸ਼ਾਹ ਚਲੇ ਗਏ, ਅਸਰਾਨੀ ਜੀ ਚਲੇ ਗਏ, ਪੰਕਜ ਧੀਰ ਹੋਣੀ ਚਲੇ ਗਏ, ਕਾਮਨੀ ਕੌਸ਼ਲ ਫਿਲਮੀ ਐਕਟਰੈਸ ਉਹ ਚਲੀ ਗਈ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਉਹ ਛੋਟੇ ਐਕਟਰ ਜਿਹੜੇ ਆ ਉਹ ਦੁਨੀਆ ਤੋਂ ਰੁਖਸਤ ਹੋਏ ਆ ਇਸ 2025 ਦੇ ਵਿੱਚ, ਜਿਹਦੇ ਕਰਕੇ ਬਾਲੀਵੁੱਡ ਨੂੰ ਕਾਫੀ ਘਾਟਾ ਪਿਆ। ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਹਾਵੀ ਰਹੂਗੀਆਂ ਫਿਲਮ ਇੰਡਸਟਰੀ ਦੇ ਵਿੱਚ। ਅਤੇ ਇਹ ਤੋਂ ਇਲਾਵਾ ਹੋਰ ਵੀ ਉਥਲ ਪੁਥਲ, ਕਈ ਘਟਨਾਵਾਂ, ਕਈ ਪੋਜ਼ੀਟਿਵ ਚੀਜ਼ਾਂ ਵੀ ਹੋਈਆਂ, ਕਈ ਚੰਗੀਆਂ ਚੀਜ਼ਾਂ ਵੀ ਆਈਆਂ, ਕਈ ਸੋਹਣੀਆਂ ਫਿਲਮਾਂ ਵੀ ਬਣੀਆਂ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਫਿਲਮਾਂ ਕਾਫੀ ਆਈਆਂ, ਪਰ ਕੋਈ ਖਾਸ ਮਾਰਕਾ ਨਹੀਂ ਮਾਰ ਸਕੀ ਕੋਈ ਫਿਲਮ, ਕੋਈ ਵਧੀਆ ਜਿਹਨੂੰ ਆਪਾਂ ਕਹਿ ਸਕੀਏ ਕਿ ਯਾਦਗਾਰੀ ਫਿਲਮ ਹੋ ਨਿਬੜੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਫਿਲਮਾਂ ਆਈਆਂ ਵੀ, ਚੱਲੀਆਂ ਵੀ ਅਤੇ ਜ਼ਿਆਦਾਤਰ ਜਿਹੜੀਆਂ ਫਲੋਪ ਰਹੀਆਂ। ਇੱਦਾਂ ਹੀ ਬਾਲੀਵੁੱਡ ਦੇ ਵਿੱਚ ਹੋਇਆ। ਬਹੁਤ ਸਾਰੀਆਂ ਚੀਜ਼ਾਂ ਚੱਲੀਆਂ, ਫਿਲਮਾਂ ਚੱਲੀਆਂ, ਛੋਟੇ ਬਜਟ ਦੀਆਂ ਫਿਲਮਾਂ, ਸੈਯਾਰਾ ਵਰਗੀ, ਏਕ ਦੀਵਾਨੇ ਕੀ ਦੀਵਾਨੀਅਤ, ਇੱਦਾਂ ਦੀਆਂ ਫਿਲਮਾਂ ਜਿਹੜੀਆਂ ਉਹ ਛੋਟੇ ਬਜਟ ਦੀਆਂ ਹੋ ਕੇ ਵੱਡੀ ਕਮਾਈ ਕਰ ਗਈਆਂ। ਵੱਡੀਆਂ ਫਿਲਮਾਂ ਧੁਰੰਧਰ ਹਾਲੇ ਤੱਕ ਚੱਲ ਰਹੀ ਆ ਵਧੀਆ, ਜਿਹੜੀ ਇਸ ਸਾਲ ਦੇ ਲਾਸਟ ਦੇ ਵਿੱਚ ਆਈ ਅਤੇ ਸਾਰੇ ਮਤਲਬ ਕਿ ਰਿਕਾਰਡ ਤੋੜ ਦਿੱਤੇ ਉਹਨੇ। ਅਤੇ ਸਾਊਥ ਦੀਆਂ ਫਿਲਮਾਂ ਵੀ ਕਾਫੀ ਚੱਲੀਆਂ, ਕਾਮਯਾਬ ਵੀ ਹੋਈਆਂ। ਅਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਕੁਛ ਜਿਹੜਾ ਉਹ ਇੰਡੀਆ ਦੇ ਵਿੱਚ ਚੱਲਦਾ ਰਿਹਾ, ਜਿਹਦਾ ਅਸਰ ਹੋਇਆ। ਖੇਡਾਂ ਦੀ ਦੁਨੀਆ ਦੇ ਵਿੱਚ ਵੀ ਕਾਫੀ ਕੁਝ ਨਵਾਂ ਹੋਇਆ, ਜਿਵੇਂ IPL ਦੇ ਵਿੱਚ ਪੰਜਾਬ ਦੀ ਟੀਮ ਪਹਿਲੀ ਵਾਰ ਜਿਹੜੀ ਫਾਈਨਲ ਦੇ ਵਿੱਚ ਪਹੁੰਚੀ, ਜਿੱਤਦੀ ਜਿੱਤਦੀ ਰਹਿ ਗਈ, ਜਿਹੜੀ ਅੱਗੇ ਕਦੇ ਨਹੀਂ ਹੋਇਆ ਸੀਗਾ। ਅਤੇ ਹੁਣ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਸ ਉਮੀਦ ਆ ਵੀ ਕਾਫੀ ਕੁਝ ਬਦਲੇਗਾ। ਸਾਡੀ ਮਹਿਲਾ ਕ੍ਰਿਕਟ ਟੀਮ ਜਿਹੜੀ ਆ ਉਹ ਇਸ ਸਾਲ ਵਰਲਡ ਕੱਪ ਜਿੱਤੀ ਆ।
ਤੇ ਇਹ ਤੋਂ ਇਲਾਵਾ ਟੀਵੀ ਇੰਡਸਟਰੀ ਦੇ ਵਿੱਚ ਕਾਫੀ ਸ਼ੋਅ ਜਿਹੜੇ ਆ ਉਹ ਪਪੂਲਰ ਹੋਏ ਆ, ਹਿੱਟ ਹੋਏ ਆ ਤੇ ਲੋਕਾਂ ਨੇ ਬੜੇ ਚਾਅ ਦੇ ਨਾਲ ਘਰਾਂ ਦੇ ਵਿੱਚ ਇਹ ਚੀਜ਼ਾਂ ਦੇਖੀਆਂ। ਇਹਦੇ ਵਿੱਚ ਜਿਹੜੀ ਆ ਸੋਸ਼ਲ ਮੀਡੀਆ ਕਾਫੀ ਐਕਟਿਵ ਰਿਹਾ, ਜਿਹਦੇ 'ਤੇ ਕਾਫੀ ਕਾਫੀ ਚੀਜ਼ਾਂ ਜਿਹੜੀਆਂ ਉਹ ਵਾਇਰਲ ਹੋਈਆਂ, ਚੱਲੀਆਂ, ਕਈਆਂ ਦੇ ਉਹ ਉਥਲ ਪੁਥਲ ਵੀ ਹੋਈ ਜ਼ਿੰਦਗੀਆਂ ਦੇ ਵਿੱਚ, ਕਈ ਵਿਵਾਦਿਤ ਚੀਜ਼ਾਂ ਵੀ ਹੋਈਆਂ। ਤੇ ਇਸੇ ਤਰ੍ਹਾਂ ਜਿਹੜਾ ਉਹ ਸਿਲਸਿਲਾ AI ਕਾਫੀ ਇਹਦੇ ਵਿੱਚ ਇਸ ਸਾਲ ਦੇ ਵਿੱਚ ਜਿਹੜਾ ਨੈਕਸਟ ਲੈਵਲ ਤੱਕ ਪਹੁੰਚ ਗਿਆ ਤੇ ਉਹਦੇ ਕਰਕੇ ਜਿਹੜਾ ਉਹ ਕਾਫੀ ਕੁਝ ਨਵਾਂ ਵੀ ਹੋਇਆ, ਕਾਫੀ ਲੋਕਾਂ ਨੂੰ ਝੱਲਣਾ ਵੀ ਪਿਆ ਤੇ ਉਹ ਜਿਹੜਾ ਅੱਗੇ ਇਹ ਤੋਂ ਇਲਾਵਾ ਮਤਲਬ ਕਿ ਹੋਰ ਵੀ ਜ਼ਿਆਦਾ ਜਿਹੜਾ ਉਹ ਚੱਲਦੇ ਜਾਣਾ ਆ। ਤੁਹਾਡੀ ਲਾਈਫ ਦੇ ਵਿੱਚ ਵੀ ਬਹੁਤ ਕੁਝ ਹੋਇਆ ਹੋਊਗਾ, ਬਹੁਤ ਕੁਝ ਵਾਪਰਿਆ ਹੋਊਗਾ, ਬਹੁਤ ਕੁਝ ਚੰਗਾ ਹੋਇਆ ਹੋਊਗਾ, ਬਹੁਤ ਕੁਝ ਮਾੜਾ, ਰੱਬ ਕਰੇ ਨਾ ਹੋਵੇ ਕਿਸੇ ਦੇ ਨਾਲ, ਹੋਇਆ ਹੋਏਗਾ। ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਜ ਇੱਥੇ ਹੀ ਛੱਡਦੇ ਹਾਂ ਤੇ ਨਵੇਂ ਸਾਲ ਦੇ ਵਿੱਚ ਆਪਾਂ ਦਾਖਲ ਹੁੰਦੇ ਹਾਂ, ਕੁਝ ਨਵੀਆਂ ਚੀਜ਼ਾਂ ਕਰਨ ਬਾਰੇ ਸੋਚਦੇ ਹਾਂ, ਨਵੇਂ ਵੱਲ, ਚੜ੍ਹਦੇ ਸੂਰਜ ਵੱਲ ਆਪਾਂ ਦੇਖਾਂਗੇ। ਢਲਦੀ ਸ਼ਾਮ ਦੇ, ਰਾਤ ਦੇ ਹਨੇਰੇ ਜਿਹੜੇ ਆ ਉਹ ਬੀਤੇ ਦਿਨ ਦੇ ਨਾਲ ਸਮਝ ਲਓ ਖਤਮ, ਹੁਣ ਨਵੇਂ ਦਿਨ ਦਾ ਆਗਾਜ਼ ਹੋਏਗਾ, 2026 ਦਾ ਆਗਾਜ਼ ਹੋਏਗਾ ਤੇ ਇਹਦੇ ਵਿੱਚ ਅਸੀਂ ਆਪਣੇ ਸੁਪਨੇ ਵੀ ਪੂਰੇ ਕਰਾਂਗੇ, ਆਪਣੇ ਜ਼ਿੰਦਗੀ ਦੇ ਵਿੱਚ ਜਿਹੜੇ ਰੁਕੇ ਹੋਏ ਕੰਮ ਉਹ ਵੀ ਕਰਾਂਗੇ, ਕੁਝ ਨਵਾਂ ਕਰਾਂਗੇ, ਕੁਝ ਚੰਗਾ ਕਰਾਂਗੇ, ਕੁਝ ਬਿਹਤਰ ਸੋਚਾਂਗੇ, ਘਰਦਿਆਂ ਬਾਰੇ ਸੋਚਾਂਗੇ, ਸਮਾਜ ਬਾਰੇ ਸੋਚਾਂਗੇ, ਆਪਣੇ ਸਟੇਟ ਬਾਰੇ ਸੋਚਾਂਗੇ, ਆਪਣੇ ਦੇਸ਼ ਬਾਰੇ ਸੋਚਾਂਗੇ ਤੇ ਸਭ ਤੋਂ ਮੇਨ ਚੀਜ਼ ਆਪਣੇ ਆਪ ਬਾਰੇ ਸੋਚਾਂਗੇ। ਪਰਮਾਤਮਾ ਨੂੰ ਖੋਜਣ ਦੀ ਕੋਸ਼ਿਸ਼ ਕਰਾਂਗੇ। ਖੋਜਣ ਮਤਲਬ ਕਿ ਆਪਣੇ ਅੰਦਰ ਝਾਕਣ ਦੀ ਕੋਸ਼ਿਸ਼ ਕਰਾਂਗੇ, ਆਪਣੇ ਆਪ ਨੂੰ ਪਰਖਣ ਦੀ ਕੋਸ਼ਿਸ਼ ਕਰਾਂਗੇ, ਆਪਣੀਆਂ ਗਲਤੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਨਵਾਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਤੇ ਨਵਾਂ ਕਰਾਂਗੇ ਤੇ ਆਸ ਕਰਾਂਗੇ ਕਿ ਅਗਲਾ ਸਾਲ ਤੇ ਇਹ ਤੋਂ ਆਉਣ ਵਾਲੇ ਸਾਰੇ ਸਾਲ ਵਧੀਆ ਹੋ ਜਾਣ ਸਾਡੀ ਜ਼ਿੰਦਗੀ ਦੇ ਵਿੱਚ, ਸਾਡੀ ਲਾਈਫ ਦੇ ਵਿੱਚ। ਦੁਨੀਆ ਇਸੇ ਤਰ੍ਹਾਂ ਚੱਲਦੀ ਰਹਿਣੀ ਆ, ਸਾਲ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਚੱਲਦਾ ਰਹਿੰਦਾ ਸਭ ਕੁਛ, ਦੁਨੀਆ ਚੱਲਦੀ ਰਹਿੰਦੀ ਆ, ਅਸੀਂ ਵੀ ਚੱਲਦੇ ਰਹਿੰਦੇ ਆ ਤੇ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਸਾਲ ਘਟਦੇ ਰਹਿੰਦੇ ਆ, ਇੱਕ ਨਾ ਇੱਕ ਦਿਨ ਜਿਹੜਾ ਆ ਸਾਡੇ ਲਈ ਇਹ ਦੁਨੀਆ ਖਤਮ ਹੋ ਜਾਣੀ ਆ, ਅਸੀਂ ਦੁਨੀਆ ਲਈ ਖਤਮ ਹੋ ਜਾਣਾ, ਮੁੱਕ ਜਾਣਾ, ਦੁਨੀਆ ਚੱਲਦੀ ਰਹਿਣੀ ਇਸੇ ਤਰ੍ਹਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ 2026 ਦੇ ਵਿੱਚ। Thank you.